ਮੈਂ ਆਪਣੇ ਘਰ ਬੈਠਾ ਰੋਟੀ ਖਾ ਰਿਹਾ ਸੀ ਜਦੋਂ ਸਾਡਾ ਗੇਟ ਜ਼ੋਰ ਦੀ ਖੜਕ ਰਿਹਾ ਸੀ। ਮੰਮੀ ਡੈਡੀ ਘਰ ਨਹੀਂ ਸੀ ਤੇ ਮੇਰੀ ਭੈਣ ਕਮਲ ਵੀ ਕਾਲਜ ਗਈ ਸੀ। ਜਦੋਂ ਮੈਂ ਦਰਵਾਜ਼ਾ ਖੋਲ੍ਹ ਕੇ ਵੇਖਿਆ ਤਾਂ ਇੱਕ ਕੁੜੀ ਦਰਵਾਜ਼ੇ 'ਤੇ ਖੜ੍ਹੀ ਸੀ। ਉਹਨੇ ਕਿੱਟ ਪਾਈ ਹੋਈ ਸੀ। ਮੈਂ ਉਹਨੂੰ ਪੁੱਛਿਆ, ਹਾਂਜੀ ਦੱਸੋ? ਤਾਂ ਉਹ ਮੈਨੂੰ ਕਹਿਣ ਲੱਗੀ ਕਿ ਸਰ, ਅਸੀਂ ਕੰਪਨੀ 'ਚੋਂ ਆਏ ਹਾਂ, ਸਾਡੇ ਕੋਲ ਪ੍ਰੋਡਕਟ ਨੇ, ਜੇ ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਪ੍ਰੋਡਕਟ ਬਹੁਤ ਵਧੀਆ ਨੇ। ਮੈਂ ਉਹਨੂੰ ਕਿਹਾ ਕਿ ਸਾਡੇ ਘਰ ਕੋਈ ਨਹੀਂ ਆ, ਤਾਂ ਉਹ ਕਹਿਣ ਲੱਗੀ ਕਿ ਤੁਸੀਂ ਵੇਖ ਲਵੋ। ਮੈਂ ਉਹਨੂੰ ਜਵਾਬ ਨਾ ਦੇ ਸਕਿਆ, ਤਾਂ ਮੈਂ ਉਹਨੂੰ ਕਿਹਾ ਕਿ ਚੱਲ ਕੋਈ ਗੱਲ ਨਹੀਂ, ਤੁਸੀਂ ਬੈਠ ਜਾਓ, ਮੇਰੀ ਮੰਮੀ ਆਉਂਦੀ ਹੀ ਹੋਊਗੀ। ਮੰਮੀ ਕਿਸੇ ਦੇ ਘਰ ਗਈ ਹੋਈ ਸੀ ਤੇ ਡੈਡੀ ਵੀ ਘਰ ਨਹੀਂ ਸੀ। ਉਹ ਬੈਠਕ 'ਚ ਬੈਠ ਗਈ ਤੇ ਉਹ ਮੈਨੂੰ ਉਸ ਪ੍ਰੋਡਕਟ ਬਾਰੇ ਜਾਣਕਾਰੀ ਦੇਣ ਲੱਗੀ। ਕੁੜੀ ਨੇ ਮੈਨੂੰ ਆਪਣਾ ਨਾਮ ਜੱਸੀ ਦੱਸਿਆ। ਮੈਂ ਉਹਨੂੰ ਚਾਹ ਪਾਣੀ ਦਾ ਪੁੱਛਿਆ ਕਿਉਂਕਿ ਬਹੁਤ ਧੁੰਦ ਪਈ ਹੋਈ ਸੀ। ਇੰਨੀ ਠੰਡ ਦੇ ਵਿੱਚ ਉਹ ਇੱਦਾਂ ਘਰ ਘਰ ਜਾ ਕੇ ਪ੍ਰੋਡਕਟ ਵੇਚ ਰਹੀ ਸੀ। ਮੈਂ ਉਹਨੂੰ ਕਿਹਾ ਕਿ ਤੁਸੀਂ ਇੰਨੀ ਠੰਡ ਵਿੱਚ ਇੱਦਾਂ ਸਮਾਨ ਵੇਚ ਰਹੇ ਹੋ, ਤੁਹਾਨੂੰ ਤੰਗੀ ਨਹੀਂ ਆਉਂਦੀ? ਤਾਂ ਉਹ ਕਹਿਣ ਲੱਗੀ ਕਿ ਮੈਂ ਉੱਥੇ ਜੌਬ ਕਰਦੀ ਹਾਂ ਤੇ ਜੌਬ ਕਰਨ 'ਚ ਕਾਹਦਾ ਨਖਰਾ ਆ, ਜੇ ਨੌਕਰੀ ਕਰਨੀ ਆ ਤਾਂ ਫਿਰ ਤਾਂ ਸਾਰਾ ਕੁਝ ਹੀ ਕਰਨਾ ਪੈਂਦਾ ਆ। ਇੰਨੇ ਟਾਈਮ ਤੱਕ ਮੇਰੀ ਮੰਮੀ ਆ ਗਈ। ਮੰਮੀ ਦਾ ਸੁਭਾਅ ਇੰਨਾ ਚੰਗਾ ਸੀ ਕਿ ਉਹ ਹਰ ਇੱਕ ਨੂੰ ਆਪਣਾ ਬਣਾ ਲੈਂਦੀ ਸੀ। ਮੰਮੀ ਨੇ ਉਹਨੂੰ ਰੋਟੀ ਖਵਾਈ ਤੇ ਫਿਰ ਵਧੀਆ ਜਿਹੀ ਚਾਹ ਬਣਾ ਕੇ ਪਿਆਈ। ਜੱਸੀ ਬਹੁਤ ਜ਼ਿਆਦਾ ਸੋਹਣੀ ਸੀ। ਮੇਰਾ ਵਾਰ-ਵਾਰ ਉਹਨੂੰ ਵੇਖਣ ਨੂੰ ਵੀ ਦਿਲ ਕਰੀ ਜਾਂਦਾ ਸੀ। ਮੈਂ ਉੱਠ ਕੇ ਅੰਦਰ ਚਲਾ ਗਿਆ ਤੇ ਮੈਂ ਅੰਦਰ ਖੜ੍ਹ ਕੇ ਉਹਨੂੰ ਵੇਖੀ ਜਾਂਦਾ ਸੀ ਕਿਉਂਕਿ ਉਹ ਵਿਹੜੇ 'ਚ ਮੰਮੀ ਕੋਲ ਬੈਠੀ ਸੀ। ਉਹ ਵੀ ਵਾਰ-ਵਾਰ ਹੌਲੀ-ਹੌਲੀ ਅੰਦਰ ਨੂੰ ਵੇਖ ਰਹੀ ਸੀ, ਜਿਵੇਂ ਉਹਦੀਆਂ ਅੱਖਾਂ ਮੈਨੂੰ ਲੱਭ ਰਹੀਆਂ ਹੋਣ। ਫਿਰ ਉਹ ਚਾਹ ਪਾਣੀ ਪੀਣ ਤੋਂ ਬਾਅਦ ਸਾਡੇ ਘਰ ਤੋਂ ਚਲੀ ਗਈ। ਮੈਂ ਸਾਰੀ ਰਾਤ ਉਸ ਕੁੜੀ ਬਾਰੇ ਹੀ ਸੋਚਦਾ ਰਿਹਾ ਕਿਉਂਕਿ ਪਹਿਲੀ ਵਾਰ ਮੈਨੂੰ ਜ਼ਿੰਦਗੀ 'ਚ ਕੋਈ ਕੁੜੀ ਦਿਲ ਨੂੰ ਲੱਗੀ ਸੀ। ਇੱਦਾਂ ਲੱਗ ਰਿਹਾ ਸੀ ਜਿਵੇਂ ਮੈਨੂੰ ਉਹਦੇ ਨਾਲ ਪਿਆਰ ਹੋਣ ਲੱਗਾ ਹੋਵੇ। ਮੈਂ ਤਾਂ ਇਸ ਗੱਲ ਤੋਂ ਬੜਾ ਪਛਤਾ ਰਿਹਾ ਸੀ ਕਿ ਮੈਂ ਉਹਦਾ ਨੰਬਰ ਕਿਉਂ ਨਹੀਂ ਲਿਆ। ਪਤਾ ਨਹੀਂ ਹੁਣ ਦੁਬਾਰਾ ਮੈਨੂੰ ਮਿਲੇਗੀ ਵੀ ਜਾਂ ਨਹੀਂ। ਉਹਨੇ ਦੱਸਿਆ ਸੀ ਕਿ ਉਹ ਸ਼ਹਿਰ ਵਿੱਚ ਕੰਪਨੀ 'ਚ ਕੰਮ ਕਰਦੀ ਆ। ਕਈ ਦਿਨਾਂ ਬਾਅਦ ਮੈਂ ਉਸ ਸ਼ਹਿਰ 'ਚ ਗਿਆ ਜਿੱਥੇ ਉਹ ਲੱਗੀ ਹੋਈ ਸੀ। ਮੈਂ ਵੇਖਿਆ ਕਿ ਉਹ ਅੰਦਰ ਹੀ ਸੀ ਕਿਉਂਕਿ ਮੈਂ ਉਹਨੂੰ ਅੰਦਰ ਜਾਂਦੇ ਹੋਏ ਵੇਖਿਆ ਸੀ। ਮੈਂ ਸੋਚਿਆ ਸੀ ਕਿ ਜਦੋਂ ਉਹ ਬਾਹਰ ਨਿਕਲੂਗੀ ਤਾਂ ਮੈਂ ਉਹਦੇ ਨਾਲ ਗੱਲ ਕਰੂੰਗਾ ਜਦੋਂ ਉਹ ਆਪਣੇ ਘਰ ਜਾਏਗੀ। ਪਰ ਜਦੋਂ ਆਪਣੇ ਘਰ ਜਾਣ ਲਈ ਨਿਕਲੀ ਤਾਂ ਇੱਕ ਮੁੰਡਾ ਉਹਨੂੰ ਬਾਈਕ 'ਤੇ ਬਿਠਾ ਕੇ ਲੈ ਗਿਆ। ਮੈਨੂੰ ਲੱਗਾ ਉਹਦਾ ਭਰਾ ਹੋਊਗਾ। ਅਗਲੇ ਦਿਨ ਫਿਰ ਮੈਂ ਉੱਥੇ ਗੇੜੇ ਮਾਰਨ ਲੱਗਾ। ਅਗਲੇ ਦਿਨ ਉਹ ਜਦੋਂ ਘਰ ਜਾਣ ਲਈ ਨਿਕਲੀ ਤਾਂ ਉਹਨੂੰ ਲੈਣ ਲਈ ਕੋਈ ਨਹੀਂ ਆਇਆ। ਉਹ ਬੱਸ 'ਤੇ ਜਾਣ ਲਈ ਖੜ੍ਹੀ ਹੋ ਗਈ। ਮੈਂ ਜਲਦੀ ਜਲਦੀ ਉਹਦੇ ਕੋਲ ਗਿਆ ਤੇ ਉਹਨੂੰ ਪੁੱਛਿਆ ਕਿ ਤੁਹਾਨੂੰ ਲਿਫਟ ਦੀ ਲੋੜ ਆ? ਉਹ ਕਹਿਣ ਲੱਗੀ, ਨਹੀਂ ਨਹੀਂ, ਮੇਰੀ ਬੱਸ ਆਉਣ ਹੀ ਵਾਲੀ ਆ ਤੇ ਤੁਸੀਂ ਇੱਥੇ ਕਿੱਦਾਂ? ਤਾਂ ਮੈਂ ਉਹਨੂੰ ਕਿਹਾ ਕਿ ਮੈਂ ਤਾਂ ਇੱਥੇ ਸਮਾਨ ਜਿਹਾ ਲੈਣ ਆਇਆ ਸੀ, ਤੁਹਾਨੂੰ ਖੜ੍ਹੇ ਹੋਏ ਵੇਖਿਆ ਤਾਂ ਸੋਚਿਆ ਤੁਹਾਨੂੰ ਮਿਲ ਜਾਂਦਾ ਆ। ਤਾਂ ਉਹ ਹੱਸਣ ਲੱਗ ਪਈ। ਇਸ ਤਰ੍ਹਾਂ ਹੀ ਗੱਲਾਂ ਗੱਲਾਂ 'ਚ ਮੈਂ ਉਹਨੂੰ ਪੁੱਛ ਲਿਆ ਕਿ ਕੱਲ੍ਹ ਜੋ ਤੁਹਾਨੂੰ ਮੁੰਡਾ ਲੈਣ ਆਇਆ ਸੀ ਉਹ ਕੌਣ ਸੀ? ਤਾਂ ਉਹ ਕਹਿਣ ਲੱਗੀ ਕਿ ਉਹ ਤਾਂ ਸਾਡੇ ਗੁਆਂਢੀਆਂ ਦਾ ਮੁੰਡਾ ਸੀ, ਘਰਾਂ ਵਿੱਚੋਂ ਮੇਰੇ ਚਾਚੇ ਦਾ ਮੁੰਡਾ ਹੀ ਲੱਗਦਾ ਆ, ਉਹ ਮੈਨੂੰ ਲੈਣ ਆਇਆ ਸੀ ਕਿਉਂਕਿ ਕੱਲ੍ਹ ਮੇਰੀ ਸਿਹਤ ਵੀ ਠੀਕ ਨਹੀਂ ਸੀ। ਫਿਰ ਮੈਂ ਉਹਨੂੰ ਕਿਹਾ ਕਿ ਚੱਲ ਆਪਾਂ ਬੈਠ ਕੇ ਕੌਫੀ ਪੀਂਦੇ ਹਾਂ। ਉਹ ਕਹਿਣ ਲੱਗੀ, ਨਹੀਂ ਨਹੀਂ, ਫਿਰ ਕਿਸੇ ਦਿਨ ਸਹੀ, ਅੱਜ ਮੇਰੀ ਬੱਸ ਆਉਣ ਵਾਲੀ ਆ ਤੇ ਮੈਂ ਜਲਦੀ ਘਰ ਜਾਣਾ ਆ।
ਮੈਂ ਉਹਨੂੰ ਕਾਫੀ ਵਾਰ ਕਿਹਾ ਪਰ ਉਹ ਨਾ ਮੰਨੀ। ਮੈਂ ਘਰ ਜਾ ਕੇ ਸਾਰਾ ਦਿਨ ਉਸ ਕੁੜੀ ਬਾਰੇ ਸੋਚਦਾ ਰਹਿੰਦਾ ਸੀ। ਪਤਾ ਨਹੀਂ ਉਹਨੇ ਮੇਰੇ ਉੱਤੇ ਕੀ ਜਾਦੂ ਕਰ ਦਿੱਤਾ ਸੀ ਕਿ ਮੈਂ ਕਦੇ ਵੀ ਕਿਸੇ ਕੁੜੀ ਵੱਲ ਧਿਆਨ ਨਹੀਂ ਦਿੱਤਾ। ਪਰ ਜਿਸ ਦਿਨ ਦਾ ਮੈਂ ਜੱਸੀ ਨੂੰ ਵੇਖਿਆ ਸੀ, ਮੈਂ ਉਹਦਾ ਹੀ ਹੋ ਕੇ ਰਹਿ ਗਿਆ ਸੀ। ਸੋਚਦਾ ਸੀ ਕਦੋਂ ਉਹਨੂੰ ਆਪਣੇ ਦਿਲ ਦੀ ਗੱਲ ਕਹਿ ਦੇਵਾਂ। ਮੇਰੇ ਵਿੱਚ ਇੰਨੀ ਹਿੰਮਤ ਵੀ ਨਹੀਂ ਪੈਂਦੀ ਸੀ ਕਿ ਮੈਂ ਉਹਦਾ ਨੰਬਰ ਲੈ ਲਵਾਂ। ਥੋੜ੍ਹੇ ਦਿਨਾਂ ਬਾਅਦ ਫਿਰ ਮੈਂ ਸ਼ਹਿਰ ਚਲਾ ਗਿਆ ਤੇ ਉੱਥੇ ਉਹਨੂੰ ਮਿਲਿਆ ਤੇ ਉਸ ਦਿਨ ਉਹਨੇ ਮੇਰੇ ਨਾਲ ਕੌਫੀ ਪੀਣ ਲਈ ਵੀ ਹਾਂ ਕਰ ਦਿੱਤੀ ਤੇ ਉੱਥੇ ਗੱਲਾਂ-ਗੱਲਾਂ 'ਚ ਮੈਂ ਉਹਦੇ ਕੋਲੋਂ ਉਹਦਾ ਨੰਬਰ ਵੀ ਲੈ ਲਿਆ। ਮੈਂ ਉਹਨੂੰ ਕਿਹਾ ਕਿ ਜਦੋਂ ਅਸੀਂ ਕੋਈ ਪ੍ਰੋਡਕਟ ਮੰਗਵਾਉਣਾ ਹੋਇਆ ਕਰੂਗਾ ਤਾਂ ਤੁਹਾਨੂੰ ਫੋਨ ਕਰ ਦਿਆ ਕਰਾਂਗੇ। ਇਸੇ ਬਹਾਨੇ ਮੈਂ ਉਹਦਾ ਨੰਬਰ ਲੈ ਲਿਆ। ਉਹ ਇੰਨਾ ਸੋਹਣਾ ਮੁਸਕਰਾਉਂਦੀ ਸੀ ਕਿ ਮੇਰੀ ਤਾਂ ਜਾਨ ਹੀ ਕੱਢ ਲੈਂਦੀ ਸੀ। ਉਹਦੇ ਸਾਹਮਣੇ ਜਾ ਕੇ ਤਾਂ ਮੇਰੇ ਕੋਲੋਂ ਪਿਆਰ ਦਾ ਇਜ਼ਹਾਰ ਨਹੀਂ ਹੁੰਦਾ ਸੀ। ਮੈਂ ਸੋਚਿਆ ਕਿ ਮੈਂ ਉਹਨੂੰ ਫੋਨ 'ਤੇ ਆਪਣੇ ਦਿਲ ਦੀ ਗੱਲ ਦੱਸ ਦੇਊਂਗਾ। ਮੈਂ ਉਹਨੂੰ ਮੈਸੇਜ ਕਰਨੇ ਸ਼ੁਰੂ ਕਰ ਦਿੱਤੇ। ਹੁਣ ਸਾਡੀ ਚੈਟ ਹੋ ਜਾਂਦੀ ਸੀ ਤੇ ਉਹ ਵੀ ਮੈਨੂੰ ਮੈਸੇਜ ਕਰ ਲੈਂਦੀ ਸੀ। ਇਸ ਤਰ੍ਹਾਂ ਹੀ ਗੱਲਾਂ-ਗੱਲਾਂ 'ਚ ਸਾਡੀ ਗੱਲਬਾਤ ਵੱਧਦੀ ਗਈ। ਉਹਦੇ ਦੱਸਣ 'ਤੇ ਪਤਾ ਲੱਗਾ ਕਿ ਉਹਦੇ ਘਰ 'ਚ ਉਹਦੇ ਮੰਮੀ ਡੈਡੀ ਆ, ਜਦ ਕਿ ਉਹਦਾ ਭਰਾ ਨਹੀਂ ਆ। ਉਹ ਘਰਦਿਆਂ ਦੀ ਕੱਲੀ-ਕੱਲੀ ਕੁੜੀ ਆ। ਹੌਲੀ-ਹੌਲੀ ਮੈਂ ਉਹਦੇ ਨਾਲ ਫੋਨ 'ਤੇ ਵੀ ਗੱਲਾਂ ਕਰਨ ਲੱਗ ਪਿਆ ਤੇ ਹੁਣ ਸਾਡੀ ਗੱਲਬਾਤ ਇੰਨੀ ਵੱਧ ਗਈ ਕਿ ਮੈਂ ਉਹਨੂੰ ਆਪਣੇ ਦਿਲ ਦੀ ਗੱਲ ਦੱਸ ਦਿੱਤੀ ਤੇ ਉਹ ਮੈਨੂੰ ਕਹਿਣ ਲੱਗੀ ਕਿ ਤੁਸੀਂ ਮੈਨੂੰ ਪਹਿਲਾਂ ਇਹ ਗੱਲ ਕਿਉਂ ਨਹੀਂ ਕਹੀ, ਮੈਨੂੰ ਲੱਗਦਾ ਸੀ ਕਿ ਤੁਸੀਂ ਮੈਨੂੰ ਪਸੰਦ ਕਰਦੇ ਹੋ। ਤਾਂ ਮੈਂ ਉਹਨੂੰ ਪੁੱਛਿਆ ਕਿ ਤੁਸੀਂ ਵੀ ਆਪਣੇ ਦਿਲ ਦੀ ਗੱਲ ਦੱਸੋ, ਤੁਸੀਂ ਮੈਨੂੰ ਪਸੰਦ ਕਰਦੇ ਹੋ ਜਾਂ ਨਹੀਂ? ਤਾਂ ਉਹ ਕਹਿਣ ਲੱਗੀ ਕਿ ਜਿਸ ਦਿਨ ਮੈਂ ਤੁਹਾਨੂੰ ਪਹਿਲੇ ਦਿਨ ਵੇਖਿਆ ਸੀ, ਮੈਂ ਤਾਂ ਉਸ ਦਿਨ ਦਾ ਹੀ ਤੁਹਾਨੂੰ ਪਿਆਰ ਕਰਨ ਲੱਗ ਪਈ ਸੀ, ਪਰ ਮੈਂ ਤੁਹਾਨੂੰ ਕਹਿ ਨਹੀਂ ਸਕਦੀ ਸੀ ਕਿਉਂਕਿ ਮੈਨੂੰ ਲੱਗਦਾ ਸੀ ਕਿ ਤੁਸੀਂ ਮੈਨੂੰ ਗਲਤ ਸਮਝੋਗੇ। ਮੈਨੂੰ ਉਸੇ ਦਿਨ ਤੁਹਾਡੇ ਨਾਲ ਪਿਆਰ ਹੋ ਗਿਆ ਸੀ। ਇਹ ਗੱਲ ਸੁਣ ਕੇ ਮੇਰੇ 'ਚ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਤੇ ਮੈਂ ਉਹਨੂੰ ਕਿਹਾ ਕਿ ਮੈਂ ਤੁਹਾਨੂੰ ਸੱਚੀ ਮੁਹੱਬਤ ਕਰਦਾ, ਮੈਂ ਤੁਹਾਡੇ ਨਾਲ ਹੀ ਵਿਆਹ ਕਰਵਾਊਂਗਾ। ਮੈਂ ਉਹਨੂੰ ਕਿਹਾ ਕਿ ਜਿਸ ਦਿਨ ਦਾ ਮੈਂ ਤੁਹਾਨੂੰ ਵੇਖਿਆ, ਮੈਂ ਬਸ ਤੁਹਾਨੂੰ ਉਸੇ ਦਿਨ ਹੀ ਆਪਣੇ ਹਮਸਫਰ ਦੇ ਰੂਪ 'ਚ ਸਵੀਕਾਰ ਕਰ ਲਿਆ ਸੀ, ਪਰ ਤੁਹਾਡੇ ਦਿਲ ਦੀ ਗੱਲ ਜਾਣਨੀ ਮੇਰੇ ਲਈ ਬਹੁਤ ਜ਼ਰੂਰੀ ਸੀ। ਇਸ ਕਰਕੇ ਮੈਂ ਅੱਜ ਬਹੁਤ ਹਿੰਮਤ ਕਰਕੇ ਤੁਹਾਡੇ ਨਾਲ ਆਪਣੇ ਦਿਲ ਦੀ ਗੱਲ ਕੀਤੀ ਆ। ਮੈਂ ਤੇ ਜੱਸੀ ਹੁਣ ਆਮ ਹੀ ਮਿਲਣ ਮਿਲਾਉਣ ਲੱਗ ਪਏ ਸੀ। ਮੈਂ ਜੱਸੀ ਨੂੰ ਕਿਹਾ, ਤੁਸੀਂ ਇਹ ਜੌਬ ਛੱਡ ਦਿਓ, ਮੈਨੂੰ ਚੰਗਾ ਨਹੀਂ ਲੱਗਦਾ ਤੁਸੀਂ ਇੱਦਾਂ ਘਰ ਘਰ ਜਾ ਕੇ ਆਪਣੀ ਕੰਪਨੀ ਦੀ ਮਸ਼ਹੂਰੀ ਕਰਦੇ ਹੋ। ਤਾਂ ਉਹ ਕਹਿਣ ਲੱਗੀ ਕਿ ਮੈਨੂੰ ਕੋਈ ਪੈਸੇ ਦਾ ਲਾਲਚ ਨਹੀਂ, ਸਾਡੇ ਘਰ 'ਚ ਪੈਸੇ ਦੀ ਕੋਈ ਘਾਟ ਨਹੀਂ ਆ, ਕਿਉਂਕਿ ਮੈਂ ਘਰਦਿਆਂ ਦੀ ਕੱਲੀ ਕੱਲੀ ਧੀ ਆ ਤੇ ਸਾਰੀ ਜ਼ਮੀਨ ਜਾਇਦਾਦ ਮੇਰੀ ਹੀ ਆ। ਬਸ ਮੈਨੂੰ ਤਾਂ ਜੌਬ ਕਰਨ ਦਾ ਸ਼ੌਂਕ ਆ, ਜਿਸ ਕਰਕੇ ਮੈਂ ਇਹ ਜੌਬ ਕਰਦੀ ਆ। ਤਾਂ ਮੈਂ ਜੱਸੀ ਨੂੰ ਕਿਹਾ ਕਿ ਤੁਸੀਂ ਕੋਈ ਹੋਰ ਜੌਬ ਕਿਉਂ ਨਹੀਂ ਕਰ ਲੈਂਦੇ? ਤਾਂ ਜੱਸੀ ਕਹਿਣ ਲੱਗੀ ਕਿ ਮੈਂ ਹੁਣ ਕੰਪਿਊਟਰ ਦਾ ਕੋਰਸ ਕਰਨ ਲੱਗ ਜਾਵਾਂਗੀ, ਜੇ ਤੁਹਾਨੂੰ ਮੇਰੀ ਜੌਬ ਪਸੰਦ ਨਹੀਂ ਤਾਂ ਮੈਂ ਕੰਪਿਊਟਰ ਦੀ ਜੌਬ ਕਰ ਲਵਾਂਗੀ। ਇਸ ਤਰ੍ਹਾਂ ਸਾਡੀਆਂ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਸੀ। ਅਸੀਂ ਇੱਕ ਦੂਜੇ ਦੇ ਬਹੁਤ ਕਲੋਜ਼ ਹੋ ਗਏ। ਜਦੋਂ ਵੀ ਅਸੀਂ ਮਿਲਦੇ ਸੀ ਤਾਂ ਮੈਂ ਜੱਸੀ ਨੂੰ ਕਦੇ ਵੀ ਗਲਤ ਤਰੀਕੇ ਨਾਲ ਟੱਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਜੋ ਗੱਲਾਂ ਵਿਆਹ ਤੋਂ ਬਾਅਦ ਹੋਣੀਆਂ ਸੀ ਉਹ ਮੈਂ ਵਿਆਹ ਤੋਂ ਬਾਅਦ ਹੀ ਕਰਨਾ ਚਾਹੁੰਦਾ ਸੀ। ਮੈਂ ਨਹੀਂ ਚਾਹੁੰਦਾ ਸੀ ਕਿ ਪਹਿਲਾਂ ਸਾਡੇ 'ਚ ਕੁਝ ਅਜਿਹਾ ਗਲਤ ਹੋਵੇ, ਕਿਉਂਕਿ ਸਾਡਾ ਰੂਹਾਂ ਵਾਲਾ ਪਿਆਰ ਸੀ। ਸਾਡੀ ਗੱਲਬਾਤ ਚੱਲਦੀ ਰਹੀ। ਇੱਕ ਦਿਨ ਮੰਮੀ ਨੇ ਮੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ ਤੇ ਮੰਮੀ ਨੂੰ ਪਤਾ ਲੱਗ ਗਿਆ ਕਿ ਮੇਰਾ ਕਿਸੇ ਕੁੜੀ ਨਾਲ ਰਿਲੇਸ਼ਨ ਆ। ਤਾਂ ਮੰਮੀ ਮੈਨੂੰ ਇਸ ਬਾਰੇ ਪੁੱਛਣ ਲੱਗੀ।
ਪਹਿਲਾਂ ਤਾਂ ਮੈਂ ਬਹੁਤ ਸੰਗ ਰਿਹਾ ਸੀ, ਫਿਰ ਮੰਮੀ ਦੇ ਜ਼ਿਆਦਾ ਪੁੱਛਣ ਤੇ ਮੈਂ ਮੰਮੀ ਨੂੰ ਸਭ ਕੁਝ ਦੱਸ ਦਿੱਤਾ ਤੇ ਮੰਮੀ ਪੁੱਛਣ ਲੱਗੀ ਕਿ ਕੁੜੀ ਕੌਣ ਆ, ਤੇ ਮੈਂ ਡਰਦਾ ਸੀ ਕਿ ਕਿਤੇ ਮੰਮੀ ਬੁਰਾ ਨਾ ਮਨਾ ਜਾਵੇ ਕਿ ਮੈਂ ਘਰ ਆਈ ਕੁੜੀ ਨਾਲ ਹੀ ਪਿਆਰ ਕਰ ਲਿਆ। ਹੌਲੀ ਹੌਲੀ ਮੈਂ ਮੰਮੀ ਨੂੰ ਦੱਸ ਦਿੱਤਾ ਕਿ ਜੋ ਕੁੜੀ ਆਪਣੇ ਘਰ ਉਸ ਦਿਨ ਕੰਪਨੀ 'ਚੋਂ ਆਈ ਸੀ, ਉਸ ਕੁੜੀ ਨੂੰ ਮੈਂ ਪਸੰਦ ਕਰ ਬੈਠਾ। ਮੰਮੀ ਕਹਿਣ ਲੱਗੀ, ਉਹ ਕੁੜੀ ਤਾਂ ਬਹੁਤ ਜ਼ਿਆਦਾ ਸੋਹਣੀ ਸੀ, ਉਹ ਤਾਂ ਮੈਨੂੰ ਬੜੀ ਪਸੰਦ ਆ ਤੇ ਬੋਲਚਾਲ ਵੀ ਬਹੁਤ ਵਧੀਆ ਲੱਗੀ, ਤਾਂ ਹੀ ਮੈਂ ਕਹਿੰਦੀ ਸੀ ਕਿ ਕੁੜੀ ਵਾਰ-ਵਾਰ ਅੰਦਰ ਤੈਨੂੰ ਹੀ ਵੇਖਦੀ ਸੀ ਜਦੋਂ ਤੂੰ ਅੰਦਰ ਚਲਾ ਗਿਆ ਸੀ। ਤਾਂ ਮੈਂ ਥੋੜ੍ਹਾ ਜਿਹਾ ਮੁਸਕਰਾਉਣ ਲੱਗਾ। ਮੰਮੀ ਕਹਿਣ ਲੱਗੇ, ਤੁਸੀਂ ਦੋਵੇਂ ਤਾਂ ਬੜੇ ਸ਼ੈਤਾਨ ਨਿਕਲੇ, ਇੱਕ ਝਟਕੇ ਵਿੱਚ ਹੀ ਇੱਕ ਦੂਜੇ ਨੂੰ ਪਸੰਦ ਕਰ ਬੈਠੇ। ਮੰਮੀ ਕਹਿੰਦੀ, ਚੱਲ ਕੋਈ ਗੱਲ ਨਹੀਂ, ਉੱਦਾਂ ਕਿਹੜੇ ਪਿੰਡ ਦੀ ਕੁੜੀ ਆ? ਮੈਂ ਕਿਹਾ, ਆਪਣੇ ਲਾਗੇ ਪਿੰਡ ਦੀ ਹੀ ਕੁੜੀ ਆ ਤੇ ਕੱਲੀ ਕੱਲੀ ਕੁੜੀ ਆ, ਉਹਦੇ ਕੋਈ ਭੈਣ ਭਰਾ ਨਹੀਂ ਆ। ਤਾਂ ਮੰਮੀ ਇਹ ਗੱਲ ਸੁਣ ਕੇ ਕਹਿਣ ਲੱਗੀ ਕਿ ਇਹ ਤਾਂ ਗੱਲ ਥੋੜ੍ਹੀ ਮੈਨੂੰ ਜਚੀ ਨਹੀਂ, ਕਿਉਂਕਿ ਰਿਸ਼ਤੇਦਾਰ ਵੀ ਵਰਤਣ ਵਾਲੇ ਹੋਣੇ ਚਾਹੀਦੇ ਆ, ਇਕੱਲੇ ਤੇਰੇ ਸੱਸ ਸਹੁਰਾ ਹੀ ਹੋਣਗੇ, ਫਿਰ ਤਾਂ ਕੁੜੀ ਦਾ ਭਰਾ ਹੁੰਦਾ ਤਾਂ ਤੇਰੀ ਰਿਸ਼ਤੇਦਾਰੀ ਅੱਗੇ ਵੱਧ ਜਾਣੀ ਸੀ। ਮੰਮੀ ਕਹਿਣ ਲੱਗੇ, ਚੱਲ ਕੋਈ ਗੱਲ ਨਹੀਂ, ਮੈਂ ਤੇਰੇ ਡੈਡੀ ਨਾਲ ਇਸ ਬਾਰੇ ਗੱਲ ਕਰੂੰਗੀ ਤੇ ਜਲਦੀ ਤੁਹਾਡਾ ਰਿਸ਼ਤਾ ਪੱਕਾ ਕਰ ਦਿਆਂਗੇ। ਮੈਂ ਬਹੁਤ ਖੁਸ਼ ਹੋ ਗਿਆ ਕਿਉਂਕਿ ਮੇਰਾ ਮਨਪਸੰਦ ਕੁੜੀ ਨਾਲ ਵਿਆਹ ਹੋ ਰਿਹਾ ਸੀ। ਜਦੋਂ ਮੈਂ ਇਹ ਗੱਲ ਫੋਨ ਤੇ ਜੱਸੀ ਨੂੰ ਦੱਸੀ ਤਾਂ ਜੱਸੀ ਬੜੀ ਖੁਸ਼ ਹੋਈ। ਉਹ ਕਹਿਣ ਲੱਗੀ ਕਿ ਮੈਂ ਤਾਂ ਉਸ ਦਿਨ ਹੀ ਦੇਖ ਲਿਆ ਸੀ ਕਿ ਤੁਹਾਡੀ ਮੰਮੀ ਦਾ ਸੁਭਾਅ ਕਿੰਨਾ ਚੰਗਾ ਆ, ਉਹ ਕਿੰਨਾ ਧੀਆਂ ਵਾਂਗੂ ਮੈਨੂੰ ਪਿਆਰ ਕਰ ਰਹੀ ਸੀ। ਮੈਨੂੰ ਤਾਂ ਇਹੋ ਜਿਹੀ ਸੱਸ ਚਾਹੀਦੀ ਸੀ ਜੋ ਮੈਨੂੰ ਮਿਲ ਗਈ ਆ। ਮੈਂ ਬਹੁਤ ਖੁਸ਼ਕਿਸਮਤ ਆ ਜੋ ਮੈਨੂੰ ਤੁਹਾਡੇ ਵਰਗੀ ਫੈਮਿਲੀ ਮਿਲੀ ਆ। ਜਦੋਂ ਮੰਮੀ ਨੇ ਡੈਡੀ ਨਾਲ ਗੱਲ ਕੀਤੀ, ਡੈਡੀ ਪਹਿਲਾਂ ਤਾਂ ਘਾਬਰ ਗਏ ਕਿਉਂਕਿ ਡੈਡੀ ਵੀ ਚਾਹੁੰਦੇ ਸੀ ਕਿ ਕੁੜੀ ਦੇ ਇੱਕ ਭਰਾ ਜਾਂ ਭੈਣ ਤਾਂ ਹੋਣਾ ਚਾਹੀਦਾ, ਰਿਸ਼ਤੇਦਾਰੀ ਅੱਗੇ ਵੱਧ ਜਾਂਦੀ ਆ। ਪਰ ਹੁਣ ਕੀ ਕਰ ਸਕਦੇ ਸੀ ਜਦੋਂ ਉਹਦੇ ਭੈਣ ਭਰਾ ਹੈ ਹੀ ਨਹੀਂ ਸੀ। ਪਰ ਮੈਂ ਇਹ ਗੱਲ ਜੱਸੀ ਨੂੰ ਕਦੇ ਨਹੀਂ ਦੱਸੀ ਸੀ ਕਿ ਮੇਰੇ ਘਰਦਿਆਂ ਨੂੰ ਇਸ ਗੱਲ ਤੋਂ ਥੋੜ੍ਹਾ ਜਿਹਾ ਸੰਕੋਚ ਆ। ਮੈਂ ਉਹਨੂੰ ਕੁਝ ਵੀ ਫੀਲ ਨਹੀਂ ਕਰਾਉਣਾ ਚਾਹੁੰਦਾ ਸੀ। ਇਸ ਕਰਕੇ ਹੌਲੀ-ਹੌਲੀ ਮੰਮੀ ਨੇ ਡੈਡੀ ਨੂੰ ਮਨਾ ਹੀ ਲਿਆ ਤੇ ਡੈਡੀ ਕਹਿਣ ਲੱਗੇ ਕਿ ਕੁੜੀ ਨੂੰ ਮਿਲਣ ਤੋਂ ਪਹਿਲਾਂ ਅਸੀਂ ਉਹਦੇ ਘਰਦਿਆਂ ਨੂੰ ਮਿਲਣਾ ਚਾਹਾਂਗੇ, ਕਿਉਂਕਿ ਕੁੜੀ ਤਾਂ ਤੇਰੀ ਮੰਮੀ ਨੇ ਵੇਖੀ ਹੀ ਆ ਤੇ ਮੰਮੀ ਨੂੰ ਪਸੰਦ ਵੀ ਆ। ਮੈਂ ਜੱਸੀ ਨੂੰ ਕਿਹਾ ਕਿ ਤੁਸੀਂ ਆਪਣੇ ਘਰਦਿਆਂ ਨਾਲ ਮੇਰੇ ਘਰਦਿਆਂ ਨੂੰ ਮਿਲਾ ਦਿਓ। ਜੱਸੀ ਕਹਿਣ ਲੱਗੀ ਕਿ ਕੋਈ ਗੱਲ ਨਹੀਂ, ਮੈਂ ਮੰਮੀ ਨਾਲ ਇਸ ਬਾਰੇ ਗੱਲ ਕਰ ਲੂੰਗੀ। ਮੈਂ ਜੱਸੀ ਨੂੰ ਕਿਹਾ ਕਿ ਤੈਨੂੰ ਡਰ ਨਹੀਂ ਲੱਗਦਾ ਕਿ ਤੂੰ ਆਪਣੀ ਮੰਮੀ ਨੂੰ ਇਹ ਗੱਲ ਦੱਸੇਂਗੀ ਤਾਂ ਉਹ ਤੈਨੂੰ ਕੁਝ ਕਹੂਗੀ ਨਹੀਂ? ਤਾਂ ਜੱਸੀ ਕਹਿਣ ਲੱਗੀ ਕਿ ਨਹੀਂ ਨਹੀਂ, ਮੇਰੀ ਮੰਮੀ ਦੀ ਸੋਚ ਪੁਰਾਣੀ ਨਹੀਂ ਆ, ਮੇਰੀ ਮੰਮੀ ਦੀ ਸੋਚ ਅੱਜ ਕੱਲ੍ਹ ਦੀਆਂ ਕੁੜੀਆਂ ਵਰਗੀ ਹੀ ਆ, ਅਸੀਂ ਤਾਂ ਸਹੇਲੀਆਂ ਵਾਂਗ ਹੀ ਰਹਿੰਦੇ ਹਾਂ। ਜੱਸੀ ਨੇ ਆਪਣੀ ਮੰਮੀ ਨੂੰ ਸਾਰੀ ਗੱਲ ਦੱਸ ਦਿੱਤੀ ਤੇ ਉਹਦੇ ਮੰਮੀ ਡੈਡੀ ਵੀ ਮੇਰੇ ਮੰਮੀ ਡੈਡੀ ਨੂੰ ਮਿਲਣ ਲਈ ਤਿਆਰ ਹੋ ਗਏ ਤੇ ਉਹਨਾਂ ਨੂੰ ਇਸ ਰਿਸ਼ਤੇ ਲਈ ਕੋਈ ਪ੍ਰੋਬਲਮ ਨਹੀਂ ਸੀ। ਮੈਂ ਤੇ ਜੱਸੀ ਬਹੁਤ ਖੁਸ਼ ਸੀ। ਇੱਕ ਦਿਨ ਉਹਦੇ ਮੰਮੀ ਡੈਡੀ ਮੇਰੇ ਮੰਮੀ ਡੈਡੀ ਨੂੰ ਮਿਲਣ ਲਈ ਘਰ ਆਏ। ਉਹ ਕਹਿਣ ਲੱਗੇ ਕਿ ਇਸ ਬਹਾਨੇ ਅਸੀਂ ਘਰ ਵੀ ਵੇਖ ਲਵਾਂਗੇ ਤੇ ਉਹਨਾਂ ਦੀਆਂ ਗੱਲਾਂ ਬਹੁਤ ਵਧੀਆ ਹੋਈਆਂ। ਜੱਸੀ ਦੇ ਡੈਡੀ ਬਹੁਤ ਜ਼ਿਆਦਾ ਨਰਮ ਸੀ, ਉਹਦੀ ਮੰਮੀ ਥੋੜ੍ਹੀ ਮੈਨੂੰ ਚੁਸਤ ਲੱਗਦੀ ਸੀ ਕਿਉਂਕਿ ਉਹੀ ਗੱਲਬਾਤ ਕਰਦੀ ਸੀ। ਉਹਦਾ ਡੈਡੀ ਤਾਂ ਚੁੱਪ ਕਰਕੇ ਹੀ ਬੈਠਾ ਸੀ, ਉਹ ਤਾਂ ਬਸ ਮੈਨੂੰ ਰੱਬ ਦਾ ਭਗਤ ਹੀ ਲੱਗਦਾ ਸੀ। ਇਸ ਤਰ੍ਹਾਂ ਦੋਵਾਂ ਪਰਿਵਾਰਾਂ ਦੀ ਮੁਲਾਕਾਤ ਤੋਂ ਬਾਅਦ ਸਾਡਾ ਰਿਸ਼ਤਾ ਪੱਕਾ ਹੋ ਗਿਆ। ਸਾਡਾ ਪਰਿਵਾਰ ਬਹੁਤ ਖੁਸ਼ ਸੀ। ਮੈਂ ਆਪਣੇ ਸਹੁਰੇ ਨੂੰ ਵਚਨ ਦਿੱਤਾ ਸੀ ਕਿ ਜਦੋਂ ਤੁਹਾਨੂੰ ਮੇਰੀ ਲੋੜ ਹੋਵੇਗੀ, ਮੈਂ ਉਸ ਟਾਈਮ ਤੁਹਾਡੇ ਕੋਲ ਹਾਜ਼ਰ ਹੋ ਜਾਵਾਂਗਾ।
ਕਿਉਂਕਿ ਮੈਂ ਹੀ ਉਹਨਾਂ ਦਾ ਹੁਣ ਪੁੱਤ ਸੀ। ਉਹ ਬਹੁਤ ਖੁਸ਼ ਹੋਏ। ਜੱਸੀ ਕਹਿੰਦੀ ਸੀ ਕਿ ਆਪਾਂ ਹਰ ਐਤਵਾਰ ਨੂੰ ਮੇਰੇ ਮੰਮੀ ਡੈਡੀ ਕੋਲ ਗੇੜਾ ਮਾਰ ਆਇਆ ਕਰਾਂਗੇ ਤਾਂ ਕਿ ਉਹਨਾਂ ਨੂੰ ਇਕੱਲੇ ਫੀਲ ਨਹੀਂ ਹੋਇਆ ਕਰੂਗਾ। ਮੈਂ ਕਿਹਾ ਠੀਕ ਆ। ਇਸ ਤਰ੍ਹਾਂ ਹੀ ਸਾਡਾ ਵਿਆਹ ਵੀ ਪੱਕਾ ਹੋ ਗਿਆ। ਜੱਸੀ ਦੇ ਘਰ ਦੇ ਚਾਹੁੰਦੇ ਸੀ ਕਿ ਉਹਦਾ ਵਿਆਹ ਬਹੁਤ ਵਧੀਆ ਤਰੀਕੇ ਨਾਲ ਹੋਵੇ। ਉਹਨਾਂ ਨੇ ਵਿਆਹ 'ਤੇ ਬਹੁਤ ਜ਼ਿਆਦਾ ਖਰਚ ਕੀਤਾ। ਸਾਡੇ ਨਾ ਕਹਿੰਦੇ ਹੋਏ ਵੀ ਉਹਨਾਂ ਨੇ ਬਹੁਤ ਜ਼ਿਆਦਾ ਖਰਚ ਕਰ ਦਿੱਤਾ। ਵਿਆਹ ਹੋਣ ਤੋਂ ਬਾਅਦ ਜੱਸੀ ਸਾਡੇ ਘਰ ਆ ਗਈ। ਸਾਰਾ ਪਰਿਵਾਰ ਬਹੁਤ ਖੁਸ਼ ਸੀ। ਮੇਰੀ ਭੈਣ ਕਮਲ, ਜਿਹਨੂੰ ਮੇਰੇ ਵਿਆਹ ਦਾ ਬੜਾ ਚਾਅ ਸੀ, ਉਹਨੂੰ ਆਪਣੇ ਨਾਲ ਭਾਬੀ ਦਾ ਵੀ ਬੜਾ ਚਾਅ ਸੀ। ਉਹ ਆਪਣੀ ਭਾਬੀ ਕੋਲ ਹੀ ਬੈਠੀ ਰਹਿੰਦੀ ਸੀ। ਵਿਆਹ ਤੋਂ ਬਾਅਦ ਜੱਸੀ ਆਪਣੇ ਪਿੰਡ ਰਹਿਣ ਲਈ ਗਈ ਹੋਈ ਸੀ। ਜਦੋਂ ਮੈਂ ਉਹਨੂੰ ਲੈਣ ਗਿਆ ਤਾਂ ਮੈਂ ਉੱਥੇ ਇੱਕ ਅਜੀਬ ਜਿਹੀ ਚੀਜ਼ ਵੇਖੀ ਕਿ ਉਹਨਾਂ ਦੇ ਘਰ ਇੱਕ ਮੁੰਡਾ ਬੈਠਾ ਸੀ। ਮੈਂ ਪਹਿਲਾਂ ਵਿਆਹ ਵਿੱਚ ਉਹਨੂੰ ਨਹੀਂ ਵੇਖਿਆ ਸੀ। ਜਦੋਂ ਮੈਂ ਜੱਸੀ ਤੋਂ ਪੁੱਛਿਆ ਕਿ ਮੁੰਡਾ ਕੌਣ ਆ, ਤਾਂ ਉਹ ਕਹਿਣ ਲੱਗੀ ਕਿ ਮੰਮੀ ਦੀ ਰਿਸ਼ਤੇਦਾਰੀ ਚੋਂ ਆ, ਪਰ ਉਹ ਮੁੰਡਾ ਜੱਸੀ ਦੇ ਕੁਝ ਜ਼ਿਆਦਾ ਹੀ ਲਾਗੇ ਬੈਠਾ ਸੀ। ਮੈਨੂੰ ਇਸ ਗੱਲ ਤੋਂ ਬੜੀ ਜੈਲਸੀ ਫੀਲ ਹੋ ਰਹੀ ਸੀ। ਜਦੋਂ ਅਸੀਂ ਘਰ ਆ ਰਹੇ ਸੀ ਤਾਂ ਮੈਂ ਜੱਸੀ ਨਾਲ ਚੰਗੀ ਤਰ੍ਹਾਂ ਬੋਲ ਨਹੀਂ ਰਿਹਾ ਸੀ ਕਿਉਂਕਿ ਮੈਨੂੰ ਗੁੱਸਾ ਆਇਆ ਸੀ। ਉਹ ਜੱਸੀ ਦੇ ਬਿਲਕੁਲ ਨਾਲ ਲੱਗਿਆ ਬੈਠਾ ਸੀ। ਜੱਸੀ ਵੀ ਮੈਨੂੰ ਇਗਨੋਰ ਕਰ ਰਹੀ ਸੀ ਤੇ ਉਹ ਮੈਨੂੰ ਪੁੱਛਣ ਲੱਗੀ, ਤੁਹਾਨੂੰ ਕੀ ਹੋਇਆ, ਤੁਸੀਂ ਕਿਉਂ ਮੂੰਹ ਬਣਾਇਆ ਆ? ਤਾਂ ਮੈਂ ਉਹਨੂੰ ਕਿਹਾ ਕਿ ਮੈਂ ਤੈਨੂੰ ਕਿੰਨੀ ਵਾਰ ਬੁਲਾਇਆ, ਪਰ ਤੂੰ ਮੈਨੂੰ ਇਗਨੋਰ ਕਰ ਰਹੀ ਸੀ ਤੇ ਉਹ ਮੁੰਡੇ ਨਾਲ ਗੱਲਾਂ ਮਾਰ ਰਹੀ ਸੀ। ਉਹ ਤੁਹਾਡਾ ਕਿਹੜਾ ਖਾਸ ਰਿਸ਼ਤੇਦਾਰ ਸੀ? ਉਹ ਮੈਨੂੰ ਕਹਿਣ ਲੱਗੀ, ਜ਼ਿਆਦਾ ਬੋਲਣ ਦੀ ਲੋੜ ਨਹੀਂ ਆ, ਜੇ ਤੁਸੀਂ ਮੇਰੇ ਰਿਸ਼ਤੇਦਾਰਾਂ ਦੀ ਕਦਰ ਨਹੀਂ ਕਰ ਸਕਦੇ ਤਾਂ ਤੁਸੀਂ ਮੇਰੇ ਕੀ ਲੱਗਦੇ ਹੋ? ਮੈਨੂੰ ਲੱਗਿਆ ਸੀ ਉਹ ਮੈਨੂੰ ਸੌਰੀ ਕਹੂਗੀ ਤੇ ਗੱਲ ਖਤਮ ਕਰ ਦਊਗੀ, ਪਰ ਉਹ ਤਾਂ ਮੇਰੇ ਹੀ ਗਲ ਪੈ ਗਈ। ਉਹ ਮੈਨੂੰ ਬਹੁਤ ਜ਼ਿਆਦਾ ਬੋਲਣ ਲੱਗ ਪਈ। ਮੈਂ ਉਹਨੂੰ ਪਹਿਲਾਂ ਇੱਦਾਂ ਕਦੇ ਵੀ ਬੋਲਦੇ ਨਹੀਂ ਵੇਖਿਆ ਸੀ। ਜਿਸ ਦਿਨ ਦਾ ਸਾਡਾ ਵਿਆਹ ਹੋਇਆ ਸੀ, ਅਜੇ ਤੱਕ ਜੱਸੀ ਕੰਮ ਨਹੀਂ ਲੱਗੀ ਸੀ। ਇੱਕ ਦਿਨ ਮੰਮੀ ਨੇ ਉਹਨੂੰ ਕਹਿ ਦਿੱਤਾ ਕਿ ਪੁੱਤ, ਤੂੰ ਰੋਟੀਆਂ ਬਣਾ ਦੇ ਤਾਂ ਕਿ ਆਪਣਾ ਚੁੱਲ੍ਹਾ ਚੌਂਕਾ ਸਾਂਭ ਸਕੇ। ਤਾਂ ਜੱਸੀ ਕਹਿਣ ਲੱਗੀ, ਜੇ ਤੁਸੀਂ ਰੋਟੀਆਂ ਬਣਵਾਉਣੀਆਂ ਨੇ ਤਾਂ ਮੈਨੂੰ ਆਟਾ ਗੁੰਨ੍ਹ ਕੇ ਦੇ ਦੇਵੋ, ਮੈਂ ਕਦੇ ਅੱਜ ਤੱਕ ਆਟਾ ਨਹੀਂ ਗੁੰਨ੍ਹ ਕੇ ਦੇਖਿਆ, ਮੇਰੀ ਮੰਮੀ ਹੀ ਗੁੰਨ੍ਹਦੀ ਸੀ। ਮੈਂ ਹੈਰਾਨ ਰਹਿ ਗਿਆ ਕਿ ਉਹ ਕਿੱਦਾਂ ਬੋਲ ਰਹੀ ਆ। ਮੰਮੀ ਕਹਿਣ ਲੱਗੀ ਕਿ ਚੱਲ ਕੋਈ ਗੱਲ ਨਹੀਂ ਪੁੱਤ, ਤੂੰ ਰੋਟੀਆਂ ਬਣਾ ਦੇ। ਪਰ ਮੈਨੂੰ ਬਹੁਤ ਗੁੱਸਾ ਆ ਰਿਹਾ ਸੀ ਕਿਉਂਕਿ ਉਹ ਮੰਮੀ ਨੂੰ ਬਹੁਤ ਅਜੀਬ ਜਿਹੇ ਢੰਗ ਨਾਲ ਬੋਲੀ ਸੀ। ਮੈਂ ਉਹਨੂੰ ਕਮਰੇ 'ਚ ਆ ਕੇ ਕਿਹਾ ਕਿ ਇੱਦਾਂ ਨਹੀਂ ਬੋਲੀਦਾ ਹੁੰਦਾ ਸਾਰਿਆਂ ਦੇ ਸਾਹਮਣੇ। ਉਹ ਮੈਨੂੰ ਕਹਿਣ ਲੱਗੀ ਕਿ ਤੁਸੀਂ ਮੈਨੂੰ ਕੁਝ ਜ਼ਿਆਦਾ ਹੀ ਟੋਕ ਰਹੇ ਹੋ ਗੱਲ-ਗੱਲ 'ਤੇ। ਇਸ ਤਰ੍ਹਾਂ ਸਾਡੇ ਦੋਵਾਂ 'ਚ ਬਹੁਤ ਲੜਾਈ ਹੋ ਗਈ। ਰੋਟੀਆਂ ਤਾਂ ਉਹਨੇ ਕੀ ਬਣਾਉਣੀਆਂ ਸੀ, ਉਹ ਤਾਂ ਰੁੱਸ ਕੇ ਹੀ ਪੈ ਗਈ। ਉਹਨੇ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ। ਉਹ ਘਰ ਦੇ ਸਾਰੇ ਜੀਆਂ ਨਾਲ ਰੁੱਖਾ ਜਿਹਾ ਬੋਲਣ ਲੱਗੀ। ਇੱਕ ਦਿਨ ਮੈਂ ਉਹਨੂੰ ਬੈਠ ਕੇ ਦੁਬਾਰਾ ਸਮਝਾਇਆ, ਪਰ ਉਹ ਨਹੀਂ ਸਮਝ ਰਹੀ ਸੀ। ਉਹ ਮੇਰੀ ਭੈਣ ਨਾਲ ਵੀ ਸਿੱਧਾ ਹੀ ਬੋਲਦੀ ਸੀ ਤੇ ਮੰਮੀ ਡੈਡੀ ਨਾਲ ਵੀ ਆਕੜ ਕੇ ਹੀ ਗੱਲ ਕਰਦੀ ਸੀ। ਨਾ ਹੀ ਉਹ ਘਰ ਦਾ ਕੋਈ ਕੰਮ ਕਰਦੀ ਸੀ। ਮੈਂ ਹੈਰਾਨ ਸੀ ਕਿ ਪਹਿਲਾਂ ਉਹ ਕਿੰਨੀ ਵਧੀਆ ਸਾਊ ਜਿਹੀ ਬਣ ਕੇ ਗੱਲ ਕਰਦੀ ਸੀ, ਪਰ ਹੁਣ ਉਹਦੇ ਰੰਗ ਢੰਗ ਬਿਲਕੁਲ ਹੀ ਬਦਲ ਗਏ ਸੀ। ਦਿਨੋਂ ਦਿਨ ਉਹਦੀ ਹਿੰਮਤ ਜ਼ਿਆਦਾ ਹੀ ਵੱਧਦੀ ਜਾਂਦੀ ਸੀ। ਮੰਮੀ ਤਾਂ ਉਹਨੂੰ ਡਰਦੀ ਕਿਸੇ ਕੰਮ ਨੂੰ ਵੀ ਨਹੀਂ ਕਹਿੰਦੀ ਸੀ, ਕਿਉਂਕਿ ਜਦੋਂ ਮੰਮੀ ਉਹਨੂੰ ਕੰਮ ਨੂੰ ਕਹਿੰਦੀ ਸੀ ਤਾਂ ਉਹ ਗਲ ਹੀ ਪੈ ਜਾਂਦੀ ਸੀ। ਉਹ ਕਹਿੰਦੀ ਸੀ ਕਿ ਮੈਂ ਕਦੇ ਘਰ ਦਾ ਕੰਮ ਨਹੀਂ ਕੀਤਾ ਤੇ ਨਾ ਹੀ ਕਰਾਂ, ਤੁਸੀਂ ਮੈਨੂੰ ਨੌਕਰਾਣੀ ਸਮਝਦੇ ਹੋ।
ਇੱਕ ਦਿਨ ਜੱਸੀ ਕਹਿਣ ਲੱਗੀ ਕਿ ਮੈਂ ਪੇਕੇ ਰਹਿਣ ਜਾਣਾ ਆ, ਤਾਂ ਮੈਂ ਕਿਹਾ ਕਿ ਚੱਲ ਮੈਂ ਤੈਨੂੰ ਛੱਡ ਆਉਣਾ ਆ। ਤਾਂ ਉਹ ਕਹਿੰਦੀ ਮੰਮੀ ਨੇ ਕਿਸੇ ਨੂੰ ਭੇਜਿਆ ਮੈਨੂੰ ਲੈਣ ਵਾਸਤੇ। ਮੈਂ ਕਿਹਾ ਠੀਕ ਆ। ਤਾਂ ਮੈਂ ਦੇਖਿਆ ਸਾਡੇ ਘਰ ਜਦੋਂ ਗੱਡੀ ਆਈ ਤਾਂ ਉਹੀ ਮੁੰਡਾ ਆਇਆ ਜੋ ਉਸ ਦਿਨ ਜੱਸੀ ਦੇ ਘਰ ਸੀ। ਉਹਨੂੰ ਦੇਖ ਕੇ ਮੈਨੂੰ ਗੁੱਸਾ ਚੜ੍ਹ ਗਿਆ ਤੇ ਮੈਂ ਕਿਹਾ ਇਹ ਕਿਉਂ ਆਇਆ? ਉਹ ਕਹਿੰਦੀ ਮੈਂ ਤੁਹਾਨੂੰ ਦੱਸਿਆ ਤਾਂ ਸੀ ਕਿ ਸਾਡਾ ਰਿਸ਼ਤੇਦਾਰ ਆ, ਉਹ ਮੈਨੂੰ ਕੋਈ ਚੰਗਾ ਬੰਦਾ ਨਹੀਂ ਲੱਗ ਰਿਹਾ ਸੀ, ਇਸੇ ਕਰਕੇ ਮੈਂ ਜੱਸੀ ਨੂੰ ਉਹਦੇ ਨਾਲ ਨਹੀਂ ਭੇਜਣਾ ਚਾਹੁੰਦਾ ਸੀ, ਪਰ ਹੁਣ ਉਹਦਾ ਰਿਸ਼ਤੇਦਾਰ ਸੀ, ਮੈਂ ਕੁਝ ਬੋਲ ਵੀ ਨਹੀਂ ਸਕਦਾ ਸੀ। ਜੱਸੀ ਉਸ ਮੁੰਡੇ ਨਾਲ ਚਲੀ ਗਈ। ਜਦੋਂ ਮੈਂ ਜੱਸੀ ਨੂੰ ਲੈਣ ਕਈ ਦਿਨਾਂ ਬਾਅਦ ਉੱਥੇ ਗਿਆ ਤਾਂ ਜੱਸੀ ਮੈਨੂੰ ਕਹਿਣ ਲੱਗੀ ਕਿ ਮੈਂ ਅੱਜ ਨਹੀਂ ਆਉਣਾ, ਤੇ ਉਹ ਮੁੰਡਾ ਵੀ ਜੱਸੀ ਦੇ ਘਰ ਹੀ ਫਿਰਦਾ ਸੀ। ਮੈਨੂੰ ਬਹੁਤ ਗੁੱਸਾ ਆਇਆ। ਮੈਂ ਜੱਸੀ ਨੂੰ ਕਮਰੇ 'ਚ ਲੈ ਗਿਆ ਤੇ ਮੈਂ ਪੁੱਛਿਆ ਕਿ ਇਹ ਮੁੰਡਾ ਹੈ ਕੌਣ ਆ, ਇੱਥੇ ਕੀ ਕਰ ਰਿਹਾ? ਉਹ ਕਹਿਣ ਲੱਗੀ ਕਿ ਤੂੰ ਕੀ ਲੈਣਾ, ਜੋ ਕੋਈ ਮਰਜ਼ੀ ਹੋਵੇ। ਜਦੋਂ ਮੈਂ ਤੈਨੂੰ ਇੱਕ ਵਾਰ ਕਹਿ ਦਿੱਤਾ ਸੀ ਕਿ ਸਾਡਾ ਰਿਸ਼ਤੇਦਾਰ ਆ, ਤੂੰ ਸਮਝਦਾ ਕਿਉਂ ਨਹੀਂ? ਮੈਂ ਹੈਰਾਨ ਰਹਿ ਗਿਆ ਕਿ ਉਹ ਮੈਨੂੰ ਇਸ ਤਰ੍ਹਾਂ ਕਿਉਂ ਬੋਲ ਰਹੀ ਸੀ। ਮੈਂ ਉਹਨੂੰ ਕਿਹਾ ਕਿ ਮੈਨੂੰ ਤਾਂ ਇਹ ਮੁੰਡਾ ਤੁਹਾਡਾ ਰਿਸ਼ਤੇਦਾਰ ਨਹੀਂ ਲੱਗਦਾ। ਉਹ ਕਹਿਣ ਲੱਗੀ ਫਿਰ ਜੋ ਸਮਝਣਾ ਸਮਝ ਲਓ। ਮੈਂ ਉਹਨੂੰ ਕਿਹਾ ਕਿ ਇਹ ਤਾਂ ਮੈਨੂੰ ਤੇਰਾ ਕੋਈ ਬॉयਫ੍ਰੈਂਡ ਲੱਗਦਾ। ਤਾਂ ਉਹ ਕਹਿਣ ਲੱਗੀ ਇਹ ਕੰਮ ਤਾਂ ਅਸੀਂ ਬਹੁਤ ਛੋਟੇ ਹੁੰਦੇ ਕਰਦੇ ਸੀ, ਮੈਂ ਤਾਂ ਬਹੁਤ ਛੋਟੀ ਸੀ ਜਦੋਂ ਦਾ ਮੈਂ ਬॉयਫ੍ਰੈਂਡ ਬਣਾਉਂਦੀ ਹਾਂ। ਉਹ ਮੈਨੂੰ ਕਹਿਣ ਲੱਗੀ ਕਿ ਮੈਂ ਕਿਸੇ ਦੇ ਕੰਟਰੋਲ 'ਚ ਜ਼ਿੰਦਗੀ ਜਿਉਣਾ ਪਸੰਦ ਨਹੀਂ ਕਰਦੀ, ਇਸ ਕਰਕੇ ਮੇਰੇ 'ਤੇ ਜ਼ਿਆਦਾ ਪਾਬੰਦੀ ਨਾ ਲਗਾਇਆ ਕਰੋ। ਮੈਂ ਆਪਣੀ ਜ਼ਿੰਦਗੀ ਆਪਣੇ ਤਰੀਕੇ ਨਾਲ ਜਿਉਣਾ ਚਾਹੁੰਦੀ ਹਾਂ। ਨਾਲੇ ਤੁਹਾਡੇ ਘਰ ਦੀ ਮੈਂ ਨੌਕਰ ਨਹੀਂ ਰੱਖੀ ਜੋ ਤੁਹਾਡੇ ਘਰ 'ਚ ਰਹਾਂ ਤੇ ਸਾਰੀ ਦਿਹਾੜੀ ਕੰਮ ਕਰਾਂ। ਮੈਂ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜਿਉਣੀ ਆ। ਜਦੋਂ ਇਹ ਗੱਲ ਮੈਂ ਆਪਣੀ ਸੱਸ ਨੂੰ ਦੱਸੀ ਤਾਂ ਉਹ ਕਹਿਣ ਲੱਗੀ ਤਾਂ ਫਿਰ ਇਹਦੇ 'ਚ ਕੀ ਗਲਤ ਆ, ਉਹ ਅੱਜ ਕੱਲ੍ਹ ਦੀ ਕੁੜੀ ਆ, ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਹੀ ਜੀਊਗੀ। ਜੱਸੀ ਮੈਨੂੰ ਕਹਿਣ ਲੱਗੀ ਕਿ ਜੇ ਤੂੰ ਮੇਰੇ ਨਾਲ ਰਹਿਣਾ ਚਾਹੁੰਨਾ ਤਾਂ ਤੈਨੂੰ ਇੱਦਾਂ ਹੀ ਚੁੱਪ ਕਰਕੇ ਰਹਿਣਾ ਪਊਗਾ। ਮੈਂ ਸੁੰਨ ਜਿਹਾ ਹੋ ਗਿਆ ਕਿਉਂਕਿ ਮੇਰੇ ਨਾਲ ਤਾਂ ਬਹੁਤ ਵੱਡਾ ਧੋਖਾ ਹੋ ਚੁੱਕਿਆ ਸੀ। ਜੱਸੀ ਤਾਂ ਹੋਰ ਹੀ ਬੋਲੀ ਬੋਲਣ ਲੱਗ ਪਈ ਸੀ। ਜੱਸੀ ਦੇ ਪਿੰਡ ਦਾ ਇੱਕ ਦੋਸਤ ਜੋ ਪਹਿਲਾਂ ਮੇਰੇ ਨਾਲ ਪੜ੍ਹਦਾ ਸੀ, ਉਹ ਮੈਨੂੰ ਆਉਂਦੇ ਹੋਏ ਮਿਲ ਗਿਆ ਤੇ ਉਹਨਾਂ ਨੂੰ ਪਤਾ ਸੀ ਕਿ ਮੇਰਾ ਜੱਸੀ ਨਾਲ ਵਿਆਹ ਹੋਇਆ। ਮੈਂ ਉਹਨੂੰ ਜੱਸੀ ਬਾਰੇ ਪੁੱਛਣ ਲੱਗਾ ਤਾਂ ਉਹਨੇ ਮੈਨੂੰ ਉਹ ਗੱਲਾਂ ਦੱਸੀਆਂ ਜੋ ਮੈਂ ਕਦੇ ਸੋਚੀਆਂ ਵੀ ਨਹੀਂ ਸੀ। ਉਹ ਕਹਿਣ ਲੱਗਿਆ ਕਿ ਉਹ ਤਾਂ ਬਹੁਤ ਕਰੈਕਟਰਲੈਸ ਕੁੜੀ ਆ, ਉਹਨਾਂ ਦੇ ਘਰ ਆਹੀ ਕੁਝ ਚੱਲਦਾ, ਉਹਦੀ ਤਾਂ ਮੰਮੀ ਵੀ ਇੱਦਾਂ ਦੀ ਆ ਤੇ ਉਹ ਆਪ ਵੀ ਇੱਦਾਂ ਦੀ ਆ ਤੇ ਉਹਦਾ ਡੈਡੀ ਬੜਾ ਨਰਮ ਆ, ਉਹਦਾ ਕੋਈ ਵੱਸ ਨਹੀਂ ਚੱਲਦਾ, ਉਹ ਤਾਂ ਦੋਵੇਂ ਮਾਵਾਂ ਧੀਆਂ ਬੜੀਆਂ ਤੇਜ਼ ਨੇ, ਨਾ ਤਾਂ ਮਾਂ ਆਪਣੀ ਧੀ ਨੂੰ ਰੋਕਦੀ ਤੇ ਨਾ ਧੀ ਆਪਣੀ ਮਾਂ ਨੂੰ ਰੋਕਦੀ, ਉਹ ਦੋਵੇਂ ਆਪਣੇ ਆਸ਼ਕਾਂ ਨੂੰ ਰਾਤਾਂ ਨੂੰ ਬੁਲਾ ਬੁਲਾ ਕੇ ਮਜ਼ੇ ਲੈਂਦੀਆਂ ਰਹਿੰਦੀਆਂ ਨੇ। ਰਾਤਾਂ ਨੂੰ ਵੀ ਤੇ ਦਿਨ ਵੇਲੇ ਵੀ ਉਹਨਾਂ ਦੇ ਘਰ ਬਹੁਤ ਮੁੰਡੇ ਆਉਂਦੇ ਜਾਂਦੇ ਰਹਿੰਦੇ ਆ। ਹੁਣ ਮੈਨੂੰ ਸਮਝ ਆਈ ਕਿ ਜੱਸੀ ਥੋੜ੍ਹੇ ਦਿਨਾਂ ਬਾਅਦ ਆਪਣੇ ਪੇਕੇ ਕਿਉਂ ਆ ਜਾਂਦੀ ਸੀ ਤੇ ਇੱਕ ਮੁੰਡਾ ਤਾਂ ਉਹਨਾਂ ਦੇ ਘਰ ਪੱਕਾ ਹੀ ਰਹਿੰਦਾ ਆ। ਮੇਰੇ ਤਾਂ ਪੈਰਾਂ ਥੱਲੇ ਜ਼ਮੀਨ ਖਿਸਕ ਗਈ ਕਿਉਂਕਿ ਮੈਂ ਤਾਂ ਕਦੇ ਉਹਦੇ ਬਾਰੇ ਇੱਦਾਂ ਸੋਚਿਆ ਵੀ ਨਹੀਂ ਸੀ। ਮੈਨੂੰ ਤਾਂ ਲੱਗਾ ਸੀ ਮੈਨੂੰ ਵਧੀਆ ਕੁੜੀ ਮਿਲ ਗਈ ਆ, ਪਰ ਕੀ ਪਤਾ ਸੀ ਮੇਰੇ ਨਾਲ ਤਾਂ ਧੋਖਾ ਹੀ ਹੋ ਗਿਆ ਆ।
ਹੁਣ ਨਾ ਤਾਂ ਇਹ ਗੱਲ ਮੈਂ ਆਪਣੇ ਘਰ ਦੱਸਣ ਜੋਗਾ ਸੀ, ਕਿਉਂਕਿ ਉਹਨਾਂ ਨੇ ਵੀ ਟੈਨਸ਼ਨ ਲੈਣੀ ਸੀ। ਪਤਾ ਨਹੀਂ ਕਿੰਨੇ ਮਹੀਨੇ ਮੈਂ ਇੱਦਾਂ ਹੀ ਆਪਣੀ ਜ਼ਿੰਦਗੀ ਜੱਸੀ ਨਾਲ ਕੱਟਦਾ ਰਿਹਾ। ਉਹ ਥੋੜ੍ਹੇ ਦਿਨ ਬਾਅਦ ਹੀ ਪੇਕੇ ਚਲੀ ਜਾਂਦੀ ਸੀ। ਮੇਰੀ ਮੰਮੀ ਦਾ ਸੁਭਾਅ ਵੀ ਨਰਮ ਸੀ, ਉਹ ਵੀ ਚੁੱਪ ਕਰਕੇ ਹੁਣ ਉਹਨੂੰ ਤੋਰ ਦਿੰਦੀ ਸੀ, ਕਿਉਂਕਿ ਉਹ ਵੀ ਡਰਦੀ ਸੀ ਕਿ ਕਿਤੇ ਜੱਸੀ ਕਲੇਸ਼ ਨਾ ਕਰੇ। ਸਾਡੇ ਘਰ ਤਾਂ ਸਨਾਟਾ ਜਿਹਾ ਛਾਇਆ ਰਹਿੰਦਾ ਸੀ, ਕਿੱਥੇ ਸਾਰਾ ਪਰਿਵਾਰ ਇੰਨਾ ਖੁਸ਼ ਰਹਿੰਦਾ ਸੀ, ਪਰ ਜੱਸੀ ਦੇ ਆਉਣ ਨਾਲ ਸਭ ਕੁਝ ਤਹਿਸ ਨਹਿਸ ਹੋ ਗਿਆ, ਕਿਉਂਕਿ ਉਹ ਘਰ ਦੇ ਕਿਸੇ ਵੀ ਜੀਅ ਨੂੰ ਚੰਗੀ ਤਰ੍ਹਾਂ ਨਹੀਂ ਬੁਲਾਉਂਦੀ ਸੀ। ਡੈਡੀ ਇਸ ਗੱਲ ਤੋਂ ਬੜਾ ਖਿਝਦੇ ਸੀ, ਪਰ ਹੁਣ ਕਰ ਵੀ ਕੀ ਸਕਦੇ ਸੀ। ਮੈਂ ਵੀ ਡਿਪਰੈਸ਼ਨ 'ਚ ਰਹਿਣ ਲੱਗ ਪਿਆ। ਇੱਕ ਦਿਨ ਮੰਮੀ ਨੂੰ ਕਿਸੇ ਨੇ ਜੱਸੀ ਬਾਰੇ ਸਭ ਕੁਝ ਦੱਸ ਦਿੱਤਾ। ਮੰਮੀ ਨੂੰ ਬੱਸ ਵਿੱਚ ਉਹਨਾਂ ਦੇ ਪਿੰਡ ਦੀ ਕੋਈ ਸਿਆਣੀ ਬੁੜੀ ਮਿਲੀ ਸੀ। ਉਹਨੇ ਜੱਸੀ ਬਾਰੇ ਮੰਮੀ ਨੂੰ ਸਭ ਕੁਝ ਦੱਸਿਆ ਕਿ ਤੁਸੀਂ ਕਿੱਥੇ ਫਸ ਗਏ ਹੋ, ਉਹ ਤਾਂ ਇੱਦਾਂ ਦੀਆਂ ਨੇ। ਘਰ ਆ ਕੇ ਮੰਮੀ ਤਾਂ ਡਿੱਗ ਹੀ ਪਈ। ਉਹ ਦੱਸਣ ਲੱਗੀ ਕਿ ਇਹ ਸਭ ਮੈਨੂੰ ਬੱਸ ਵਿੱਚ ਕਿਸੇ ਬੁੜੀ ਨੇ ਦੱਸਿਆ। ਇਹ ਗੱਲਾਂ ਸੁਣ ਕੇ ਮੰਮੀ ਦਾ ਬਲੱਡ ਵੱਧ ਗਿਆ ਸੀ, ਜਿਸ ਕਰਕੇ ਡਾਕਟਰ ਨੂੰ ਬੁਲਾਉਣਾ ਪਿਆ। ਸਾਡਾ ਘਰ ਜੱਸੀ ਨੇ ਜੰਗ ਦਾ ਮੈਦਾਨ ਬਣਾਇਆ ਪਿਆ ਸੀ। ਜਦੋਂ ਹੁਣ ਮੈਂ ਜੱਸੀ ਨੂੰ ਇਹਨਾਂ ਗੱਲਾਂ ਤੋਂ ਰੋਕਣਾ ਚਾਹਿਆ, ਉਹਨੂੰ ਮੈਂ ਕਹਿ ਦਿੱਤਾ ਸੀ ਕਿ ਤੂੰ ਆਪਣੇ ਪੇਕੇ ਘਰ ਨਹੀਂ ਜਾਣਾ, ਤਾਂ ਉਹਨੇ ਮੇਰੇ ਨਾਲ ਤਲਾਕ ਲੈਣ ਦਾ ਫੈਸਲਾ ਲੈ ਲਿਆ। ਉਹ ਆਪਣੇ ਪੇਕੇ ਘਰ ਚਲੀ ਗਈ ਤੇ ਮੁੜ ਕੇ ਆਈ ਹੀ ਨਹੀਂ। ਜਦੋਂ ਵੀ ਅਸੀਂ ਲੈਣ ਜਾਂਦੇ ਹਾਂ ਤਾਂ ਉਹ ਕਹਿ ਦਿੰਦੀ ਕਿ ਮੈਂ ਨਹੀਂ ਆਉਣਾ, ਕਿਉਂਕਿ ਉੱਥੇ ਉਹ ਵਾਧੂ ਆਸ਼ਕੀ ਕਰਦੀ ਆ। ਜੋ ਮੰਮੀ ਨੂੰ ਸਿਆਣੀ ਬੁੜੀ ਬੱਸ 'ਚ ਮਿਲੀ ਸੀ, ਉਹਨੇ ਦੱਸਿਆ ਕਿ ਉਹਨਾਂ ਦੇ ਘਰ ਤਾਂ ਕੋਈ ਰਿਸ਼ਤਾ ਹੀ ਨਹੀਂ ਕਰਦਾ ਸੀ, ਤੁਸੀਂ ਪਤਾ ਨਹੀਂ ਕਿੱਥੋਂ ਫਸ ਗਏ। ਮੈਨੂੰ ਜੱਸੀ ਨੇ ਮਿੱਠੀਆਂ-ਮਿੱਠੀਆਂ ਗੱਲਾਂ ਕਰਕੇ ਭਰਮਾ ਲਿਆ, ਪਰ ਅਸਲ 'ਚ ਉਹ ਮੇਰੇ ਨਾਲ ਰਿਸ਼ਤਾ ਕਰਨ ਦੇ ਲਾਇਕ ਨਹੀਂ ਸੀ। ਹੁਣ ਉਹ ਆਪਣੇ ਪੇਕੇ ਘਰ ਬੈਠੀ ਆ, ਨਾ ਤਾਂ ਮੈਨੂੰ ਤਲਾਕ ਦਿੰਦੀ ਆ ਤੇ ਨਾ ਹੀ ਮੇਰੇ ਨਾਲ ਰਹਿ ਰਹੀ ਆ। ਉਹ ਕਹਿੰਦੀ ਆ ਕਿ ਨਾ ਤਾਂ ਮੈਂ ਤੈਨੂੰ ਤਲਾਕ ਦੇਵਾਂ, ਨਾ ਮੈਂ ਲੈ ਕੇ ਵਿਆਹ ਕਰਵਾਉਣਾ ਤੇ ਨਾ ਹੀ ਤੈਨੂੰ ਕਰਵਾਉਣ ਦੇਵਾਂ। ਮੈਂ ਬਹੁਤ ਕਸੂਤਾ ਫਸ ਗਿਆ। ਮੇਰੀ ਤਾਂ ਡਿਪਰੈਸ਼ਨ ਦੀ ਦਵਾਈ ਵੀ ਚੱਲਦੀ ਆ। ਸਾਰਾ ਪਰਿਵਾਰ ਹੀ ਟੈਨਸ਼ਨ 'ਚ ਰਹਿੰਦਾ। ਮੈਨੂੰ ਬਹੁਤ ਪਛਤਾਵਾ ਹੁੰਦਾ ਕਿ ਮੇਰੀ ਇੱਕ ਗਲਤੀ ਨਾਲ ਸਭ ਕੁਝ ਬਰਬਾਦ ਹੋ ਗਿਆ। ਪਹਿਲਾਂ ਮੈਨੂੰ ਕੁੜੀ ਬਾਰੇ ਪਤਾ ਕਰਨਾ ਚਾਹੀਦਾ ਸੀ। ਮੈਂ ਬਸ ਸੋਹਣੀ ਵੇਖ ਕੇ ਹੀ ਡੋਲ ਗਿਆ, ਜਿਹਦਾ ਨਤੀਜਾ ਅਜੇ ਵੀ ਮੈਂ ਭੁਗਤ ਰਿਹਾ ਹਾਂ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।